ਮੁੱਖ ਮੰਤਰੀ Punjab ਭਗਵੰਤ ਮਾਨ ਵੀ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਅੱਜਕੱਲ ਹਰਿਆਣਾ ਦੇ ਵਿੱਚ ਰੈਲੀਆਂ ਨੂੰ ਸੰਬੋਧਨ ਕਰ ਰਹੇ ਨੇ। ਉਹ ਵੀ ਫੋਗਾਟ ਦੇ ਘਰ ਪਹੁੰਚੇ, ਉਹਨਾਂ ਨੇ ਵੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਚੀਜ਼ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਆਖਿਰਕਾਰ ਇਹ ਹੋਇਆ ਤਾਂ ਹੋਇਆ ਕਿਵੇਂ, ਇਸ ਦੇ ਕੌਣ ਜ਼ਿੰਮੇਵਾਰ ਨੇ, ਇਸ ਦੇ ਕੋਚ ਜ਼ਿੰਮੇਵਾਰ ਨੇ, ਇਸ ਦੇ ਡਾਕਟਰ ਜ਼ਿੰਮੇਵਾਰ ਨੇ ਜਾਂ ਫਿਰ ਕਿਹੜੀਆਂ ਟੀਮਾਂ ਨੇ, ਜਾਂ ਫਿਰ ਕਿਤੇ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ।
ਫੋਗਾਟ ਜਿਹੜੀ ਹੈਗੀ ਆ, ਉਸਨੇ ਐਲਾਨ ਕਰ ਦਿੱਤਾ ਹੈ ਕਿ ਉਹ ਹੁਣ ਕੁਸ਼ਤੀ ਤੋਂ ਅਲਵਿਦਾ ਲੈਂਦੀ ਹੈ, ਭਵਿੱਖ ਦੇ ਵਿੱਚ ਉਹ ਕੁਸ਼ਤੀ ਜਿਹੜੀ ਗੇਮ ਹੈ ਉਹਦੇ 'ਚ ਪਾਰਟਿਸਪੇਟ ਨਹੀਂ ਕਰੇਗੀ।
ਹੂੰ
ਇਹ ਉਸ ਤੋਂ ਵੀ ਵੱਡਾ ਝਟਕਾ ਹੈ ਕਿ ਇੰਨਾ ਦਿਲ ਟੁੱਟਿਆ ਉਸ ਕੁੜੀ ਦਾ, ਜਿਹੜੀ ਕੁੜੀ ਸੋਨ ਤਗਮੇ ਦੀਆਂ ਜਿੱਥੋਂ ਉਮੀਦਾਂ ਕੀਤੀਆਂ ਜਾਂਦੀਆਂ ਸੀ, ਜਿਹਨੇ ਕੌਮਾਂਤਰੀ ਪੱਧਰ ਤੇ ਭਾਰਤ ਦਾ ਸਿੱਕਾ ਜਮਾਇਆ, ਭਾਰਤ ਦਾ ਨਾਂ ਬਣਾਇਆ। ਇਹ ਅਜਿਹੀ ਸਥਿਤੀ ਬਣ ਗਈ ਕਿ ਉਸ ਕੁੜੀ ਨੂੰ ਐਲਾਨ ਕਰਨਾ ਪਿਆ ਕਿ ਹੁਣ ਉਹ ਜਿਹੜਾ ਕੁਸ਼ਤੀ ਜਿਹੜੀਆਂ ਖੇਡਾਂ ਹੈਗੀਆਂ ਉਹਨਾਂ ਦਾ ਹਿੱਸਾ ਨਹੀਂ ਰਹੇਗੀ।
ਬੰਗਲਾਦੇਸ਼ ਦੇ ਵਿੱਚ ਅੰਤਰਿਮ ਸਰਕਾਰ ਅੱਜ ਸਹੁੰ ਚੁੱਕੇਗੀ। ਪ੍ਰੋਫੈਸਰ ਮੁਹੰਮਦ ਯੂਨਸ ਵੱਲੋਂ ਸਾਰਿਆਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਗਈ ਹੈ। ਸਿੱਖ community ਦੇ ਨਾਲ ਰਿਲੇਟਡ ਗੁਰੂ ਘਰ ਨੇ, ਗੁਰਦੁਆਰੇ ਨੇ ਤੇ ਉਹ ਸੇਫ ਨੇ, ਉਹਨਾਂ ਦੇ ਲਈ ਸਰਕਾਰ ਵੱਲੋਂ ਇੱਕ ਕਮੇਟੀ ਬਣਾਈ ਗਈ ਹੈ ਤੇ ਆਪਣੇ ਪੱਧਰ ਤੇ ਵੀ ਸਾਡੀ ਸਿੱਖ community ਵੱਲੋਂ ਉਹਨਾਂ ਦਾ ਖਾਸ ਖਿਆਲ ਰੱਖਿਆ ਜਾ ਰਿਹਾ ਹੈ।
ਬਹੁਤ ਸਾਰੇ ਜਿਹੜੇ ਭਾਰਤੀ ਪਰਿਵਾਰ ਹੈ ਜਿਹੜੇ ਭਾਰਤ ਨਾਲ ਸੰਬੰਧ ਰੱਖਦੇ ਆ, ਉਹਨਾਂ ਤੇ ਹਮਲੇ ਹੋਏ ਆ। ਖਾਸ ਤੌਰ ਤੇ ਜਿਹੜੀ ਹੁਕਮਰਾਨ ਧਿਰ ਸੀ ਕੱਲ੍ਹ ਤੱਕ, ਉਹਨਾਂ ਦੇ ਕਈ ਆਗੂ, ਘੱਟੋ ਘੱਟ ਉਨੱਤੀ ਆਗੂ ਜਿਹੜੇ ਹੈਗੇ ਉਹਨਾਂ ਦੇ, ਜਿਨ੍ਹਾਂ ਦੀਆਂ ਲਾਸ਼ਾਂ ਹੀ ਮਿਲੀਆਂ, ਉਹ ਮਾਰੇ ਗਏ, ਜਿਨ੍ਹਾਂ ਚੋਂ ਕਈ ਸੀਨੀਅਰ ਆਗੂ ਵੀ ਹੈ, ਕਈ ਉਸ ਤੋਂ ਹੇਠਲੀ ਪੱਧਰ ਦੇ ਆਗੂ ਵੀ ਹੋਣਗੇ।
ਹੂੰ ਹੂੰ
ਇਸ ਤਰ੍ਹਾਂ ਦਾ ਹਿੰਸਾ ਦਾ ਦੌਰ ਜਾਰੀ ਹੈ, ਬਾਵਜੂਦ ਇਸ ਦੇ ਕਿ ਸਰਕਾਰ ਨੇ ਕਿਹਾ ਕਿ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਪੁਰਅਮਨ ਸ਼ਾਂਤੀ ਹੋਣੀ ਚਾਹੀਦੀ ਹੈ।
ਰਾਘਵ ਚੱਢਾ ਵੱਲੋਂ ਮਸਲਾ ਚੱਕਿਆ ਗਿਆ। ਮਸਲਾ ਇਹ ਹੈ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਸ ਹਿਸਾਬ ਦੇ ਨਾਲ ਕਰਤਾਰਪੁਰ ਲਾਂਘਾ ਖੋਲ੍ਹਿਆ ਗਿਆ, ਉਸ ਹਿਸਾਬ ਦੇ ਨਾਲ ਹੀ ਸ਼੍ਰੀ ਨਨਕਾਣਾ ਸਾਹਿਬ ਜਾਣ ਦੀ ਵੀ ਸਾਰਿਆਂ ਨੂੰ ਹੱਕ ਹੈ।
ਸਾਡੀ ਅਰਦਾਸ ਦੇ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ। ਤੇ ਹੁਣ ਰਾਘਵ ਚੱਢਾ ਨੇ ਜਦੋਂ ਗੱਲ ਕੀਤੀ ਤਾਂ ਸਾਡੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਗੱਲ ਆਖੀ ਹੈ ਕਿ ਤੁਸੀਂ ਪਾਕਿਸਤਾਨ ਨਾਲ ਉਸੇ ਤਰੀਕੇ ਨਾਲ ਜਿੱਦਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ, ਇਸੇ ਪੈਟਰਨ ਦੇ ਉੱਤੇ ਨਨਕਾਣਾ ਸਾਹਿਬ ਦੇ ਲਈ ਵੀ ਕੋਈ ਇਸ ਤਰ੍ਹਾਂ ਦਾ ਲਾਂਘਾ ਰਸਤਾ ਜਿਹੜਾ ਹੈਗਾ ਅਖਤਿਆਰ ਕਰਿਆ ਜਾਏ, ਜਿਹਦੇ ਨਾਲ ਸੌਖਿਆਂ ਜਿਹੜਾ ਨਨਕਾਣਾ ਸਾਹਿਬ ਦੇ ਦਰਸ਼ਨ ਕੀਤੇ ਜਾ ਸਕਣ।
SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ, ਜਿਨ੍ਹਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬੇਅਦਬੀਆਂ ਦੇ ਮਸਲੇ ਤੇ Punjab ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਪ੍ਰਦੀਪ ਕਲੇਰ ਤੇ ਹਲੇ ਤੱਕ ਪ੍ਰੋਪਰ ਤਰੀਕੇ ਨਾਲ ਕੇਸ ਕਿਉਂ ਨਹੀਂ ਕੀਤਾ ਜਾ ਰਿਹਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਧਾਮੀ ਨੇ ਉਲਟਾ ਸਰਕਾਰ ਨੂੰ ਕਟਹਿਰੇ 'ਚ ਖੜ੍ਹਾ ਕੀਤਾ ਕਿ ਤੁਸੀਂ ਇਹ ਦੱਸੋ ਕਿ ਡੇਰਾ ਮੁਖੀ ਜੀ ਦੀ ਗੱਲ ਲਗਾਤਾਰ ਹੋ ਰਹੀ ਹੈ ਕਿ ਡੇਰਾ ਮੁਖੀ ਮੁੱਖ ਤੌਰ ਤੇ ਇਨਵੋਲਵ ਹੈ ਬੇਅਦਬੀਆਂ ਦੇ ਮਾਮਲੇ ਲੈ ਕੇ, ਤੁਸੀਂ ਉਹ ਤੋਂ ਪੁੱਛਗਿੱਛ ਲਈ, ਉਸ ਨੂੰ ਗ੍ਰਿਫਤਾਰ ਕਰਨ ਲਈ ਕੀ ਕੋਈ ਕਾਰਵਾਈ ਕੀਤੀ?
ਹੂੰ ਹੂੰ ਹੂੰ
ਘੱਟੋ ਘੱਟ ਦੋ ਢਾਈ ਸਾਲ ਦਾ ਸਮਾਂ ਨਿਕਲ ਗਿਆ।
ਹੂੰ
ਤੁਸੀਂ ਰਿਕਾਰਡ ਤੇ ਦੱਸੋ ਤਾਂ ਸਹੀ ਕਿ ਡੇਰਾ ਮੁਖੀ ਨੂੰ ਕਾਬੂ ਕਰਨ ਲਈ ਜਾਂ ਉਹ ਤੋਂ ਪੁੱਛਗਿੱਛ ਕਰਨ ਲਈ ਤੁਸੀਂ ਕੀ ਉਪਰਾਲਾ ਕੀਤਾ, ਕੀ ਕਾਨੂੰਨੀ ਕੋਈ ਚਾਰਾਜੋਈ ਕੀਤੀ ਔਰ ਉਹਦੇ 'ਚ ਕੌਣ ਅੜਿੱਕਾ ਹੈ?
ਹੂੰ
ਸੈਂਟਰ ਅੜਿੱਕਾ ਹੈ, Punjab ਅੜਿੱਕਾ ਹੈ, ਹਰਿਆਣਾ ਅੜਿੱਕਾ, ਪਤਾ ਤਾਂ ਲੱਗਣਾ ਚਾਹੀਦਾ। ਦੂਜੀ ਗੱਲ, ਪ੍ਰਦੀਪ ਕਲੇਰ ਦਾ ਮਾਮਲਾ ਉਹ ਤਾਂ ਹੈ ਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ news ਬਿਹਾਈਂਡ news. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ Punjab ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਤੁਹਾਨੂੰ ਵੀ ਤੇ ਦਰਸ਼ਕਾਂ ਨੂੰ ਵੀ ਬੜੇ ਪਿਆਰ ਨਾਲ, ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ ਜੀ
ਧੰਨਵਾਦ ਤੁਹਾਡਾ, ਤੁਸੀਂ ਮੌਕਾ ਦਿੰਦੇ ਹੋ ਦਰਸ਼ਕਾਂ ਦੇ ਰੂਬਰੂ ਹੋਣ ਲਈ, ਮਿਹਰਬਾਨੀ।
ਜੀ। ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਪਰ ਫਿਰ ਵੀ ਕਈ ਦਰਸ਼ਕ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਫਿਰ ਟੈਲੀਵਿਜ਼ਨ ਦੇ ਜ਼ਰੀਏ ਜੁੜੇ ਹੁੰਦੇ ਨੇ, ਉਹਨਾਂ ਨੂੰ ਮੈਂ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜੋ ਹਰ ਖਬਰ ਤੇ ਤਿੱਖੀ ਨਜ਼ਰ ਰੱਖਦੇ ਨੇ। ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਵੱਡੇ ਵੱਡੇ ਲੀਡਰਾਂ ਦੇ ਨਾਲ ਤਿੱਖੇ ਸਵਾਲ ਜਵਾਬ ਕਰਦੇ ਹੋਏ ਵੇਖਦੇ ਹੋ। ਕੋਸ਼ਿਸ਼ ਕਰਦੇ ਹੁੰਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਇਹਨਾਂ ਨੂੰ ਲਿਆ ਜਾਵੇ ਤਾਂ ਕਿ ਸਾਡੇ ਦਰਸ਼ਕਾਂ ਤੱਕ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਈ ਜਾ ਸਕੇ। ਇਸ ਦੇ ਨਾਲ ਹੀ ਅਸੀਂ ਸ਼ੁਰੂਆਤ ਕਰਾਂਗੇ ਪ੍ਰੋਗਰਾਮ ਦੀ। ਦੇ ਪ੍ਰੋਗਰਾਮ ਦੀ ਪਹਿਲੀ ਖਬਰ ਆਪਾਂ ਲਈ ਜਾਵੇ ਤਾਂ ਸੌ ਗ੍ਰਾਮ ਭਾਰ ਦਾ ਜਿਹੜਾ ਮਸਲਾ ਹੈ ਉਹ ਲਗਾਤਾਰ ਬਣਿਆ ਹੋਇਆ ਕਿ ਬਹੁਤ ਸਾਰੀਆਂ ਉਮੀਦਾਂ ਸੀ ਫੋਗਾਟ ਤੋਂ, ਪਰ ਫੋਗਾਟ ਨੂੰ ਵੀ ਲੱਗਦਾ ਸੀ ਕਿ ਮੈਂ ਹੁਣ ਸੋਨ ਤਗਮਾ ਜਿਹੜਾ ਉਹ ਜਿੱਤ ਹੀ ਲੈਣਾ, ਭਾਰਤ ਦੀ ਝੋਲੀ ਦੇ ਵਿੱਚ ਪਾ ਹੀ ਦੇਣਾ। ਇੰਨਾ ਕੁਝ ਚੱਲ ਰਿਹਾ ਸੀਗਾ, ਸਭ ਕੁਝ ਸਿਖਰਾਂ ਤੇ ਸੀ ਕਿ ਐਨ ਵਕਤ ਤੇ ਪਤਾ ਲੱਗਿਆ ਕਿ ਸੌ ਗ੍ਰਾਮ ਭਾਰ ਵਧਣ ਦੇ ਕਾਰਨ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ, ਜਿਸ ਦੇ ਨਾਲ ਉਹਨਾਂ ਦਾ ਵੀ ਦਿਲ ਟੁੱਟਿਆ, ਉਹਨਾਂ ਦੇ ਸਾਥੀਆਂ ਦਾ ਵੀ ਟੁੱਟਿਆ, ਪਰਿਵਾਰਕ ਮੈਂਬਰਾਂ ਦਾ ਵੀ ਟੁੱਟਿਆ ਤੇ ਇੱਕ ਸੌ ਚਾਲੀ ਕਰੋੜ ਭਾਰਤੀਆਂ ਦਾ ਵੀ ਟੁੱਟਿਆ। ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੇ ਸਵਾਲ ਨੇ ਜਿਹੜੇ ਲੋਕ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਮੁੱਖ ਮੰਤਰੀ Punjab bhagwantmann ਵੀ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਅੱਜਕੱਲ੍ਹ ਹਰਿਆਣਾ ਦੇ ਵਿੱਚ ਰੈਲੀਆਂ ਨੂੰ ਸੰਬੋਧਨ ਕਰ ਰਹੇ ਨੇ। ਉਹ ਵੀ ਫੋਗਾਟ ਦੇ ਘਰ ਪਹੁੰਚੇ, ਉਹਨਾਂ ਨੇ ਵੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਚੀਜ਼ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਆਖਿਰਕਾਰ ਇਹ ਹੋਇਆ ਤਾਂ ਹੋਇਆ ਕਿਵੇਂ, ਇਸ ਦੇ ਕੌਣ ਜ਼ਿੰਮੇਵਾਰ ਨੇ, ਇਸ ਦੇ ਕੋਚ ਜ਼ਿੰਮੇਵਾਰ ਨੇ, ਇਸ ਦੇ ਡਾਕਟਰ ਜ਼ਿੰਮੇਵਾਰ ਨੇ ਜਾਂ ਫਿਰ ਕਿਹੜੀਆਂ ਟੀਮਾਂ ਨੇ, ਜਾਂ ਫਿਰ ਕਿਤੇ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ। ਕੀ ਕਹਿਣਾ ਚਾਹੋਗੇ ਸਿੱਧੂ ਸਾਹਿਬ?
ਅਨੁਦੀਪ, ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਕੱਲ੍ਹ ਪੂਰਾ ਭਾਰਤ, ਇੱਕ ਸੌ ਚਾਲੀ ਕਰੋੜ ਜਿਹੜੇ ਪੰਜਾਬੀ ਭਾਰਤੀ ਸਾਰੇ ਜਿਹੜੇ ਹੈਗੇ ਹਰਿਆਣਵੀ ਬੁਰੀ ਤਰ੍ਹਾਂ ਝੰਜੋੜੇ ਗਏ।
ਹੂੰ
ਔਰ ਉਸ ਤੋਂ ਜਿਹੜੀ ਅਗਲੀ ਇੱਕ ਮੰਦਭਾਗੀ ਜਾਣਕਾਰੀ ਇਹ ਆਈ ਹੈ ਕਿ ਇਸ ਸਦਮੇ ਦੇ ਕਾਰਨ ਜਿਹੜਾ ਹੈਗਾ ਫੋਗਾਟ ਜਿਹੜੀ ਹੈਗੀ ਉਸਨੇ ਐਲਾਨ ਕਰ ਦਿੱਤਾ ਹੈ ਕਿ ਉਹ ਹੁਣ ਕੁਸ਼ਤੀ ਤੋਂ ਅਲਵਿਦਾ ਲੈਂਦੀ ਹੈ, ਭਵਿੱਖ ਦੇ ਵਿੱਚ ਉਹ ਕੁਸ਼ਤੀ ਜਿਹੜੀ ਗੇਮ ਹੈ ਉਹਦੇ 'ਚ ਪਾਰਟਿਸਪੇਟ ਨਹੀਂ ਕਰੇਗੀ।
ਹੂੰ
ਇਹ ਉਸ ਤੋਂ ਵੀ ਵੱਡਾ ਝਟਕਾ ਹੈ ਕਿ ਇੰਨਾ ਦਿਲ ਟੁੱਟਿਆ ਉਸ ਕੁੜੀ ਦਾ, ਜਿਹੜੀ ਕੁੜੀ ਸੋਨ ਤਗਮੇ ਦੀਆਂ ਜਿੱਥੋਂ ਉਮੀਦਾਂ ਕੀਤੀਆਂ ਜਾਂਦੀਆਂ ਸੀ, ਜਿਹਨੇ ਕੌਮਾਂਤਰੀ ਪੱਧਰ ਤੇ ਭਾਰਤ ਦਾ ਸਿੱਕਾ ਜਮਾਇਆ, ਭਾਰਤ ਦਾ ਨਾਂ ਬਣਾਇਆ। ਇਹ ਅਜਿਹੀ ਸਥਿਤੀ ਬਣ ਗਈ ਕਿ ਉਸ ਕੁੜੀ ਨੂੰ ਐਲਾਨ ਕਰਨਾ ਪਿਆ ਕਿ ਹੁਣ ਉਹ ਜਿਹੜਾ ਕੁਸ਼ਤੀ ਜਿਹੜੀਆਂ ਖੇਡਾਂ ਹੈਗੀਆਂ ਉਹਨਾਂ ਦਾ ਹਿੱਸਾ ਨਹੀਂ ਰਹੇਗੀ। ਹਾਲਾਂਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਹ ਕਹੀ ਗਈ ਹੈ ਕਿ ਵੀ ਠੀਕ ਹੈ ਕਿ ਉਹਨਾਂ ਨੇ ਆਪਣੇ ਜਿਸ ਤਰ੍ਹਾਂ ਦਾ ਮਾਹੌਲ ਹੈ, ਜਿਸ ਤਰ੍ਹਾਂ ਦਾ ਉਹਨਾਂ ਦਾ ਮਾਨਸਿਕ ਤਣਾਅ ਇਸ ਵੇਲੇ ਬਣਿਆ, ਉਹਦੇ ਚੱਲਦਿਆਂ ਇਹ ਗੱਲ ਕੀਤੀ ਹੈ। ਉਹ ਭਾਰਤ ਆਉਣਗੇ ਤਾਂ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਇਸ ਮਾਮਲੇ ਨੂੰ ਲੈ ਕੇ। ਪਰ ਇੱਕ ਮਹਿਲਾ ਖਿਡਾਰਨ ਦਾ ਜਿਹੜਾ ਐਡਾ ਵੱਡਾ, ਜਿਸ ਦਾ ਨਾਂ ਕੌਮਾਂਤਰੀ ਪੱਧਰ ਤੇ ਪੂਰੀ ਦੁਨੀਆ ਜਿਸ ਦੀ ਚਰਚਾ ਹੋਵੇ, ਉਹਦਾ ਹੁਣ ਇਹ ਐਲਾਨ ਹੋਣਾ ਕਿ ਮੈਂ ਕੁਸ਼ਤੀ ਨੂੰ ਅਲਵਿਦਾ ਆਖਦੀ ਹਾਂ, ਤੇ ਬੜੇ ਭਰੇ ਮਨ ਨਾਲ ਉਹਨੇ ਕਿਹਾ ਕਿ ਵੀ ਮੈਂ ਕੁਸ਼ਤੀ ਜਿੱਤ ਗਈ ਹੈ ਤੇ ਮੈਂ ਹਾਰ ਗਈ ਹਾਂ।
ਹੂੰ
ਕਹਿੰਦੀ ਬੜੇ ਸੁਪਨੇ ਸੀ, ਸੁਪਨੇ ਟੁੱਟ ਗਏ ਸਾਰੇ, ਮੈਂ ਬੇਬਸ ਹਾਂ ਇਸ ਗੱਲ ਲਈ, ਮੇਰੇ ਕੋਲੇ ਹੋਰ ਇਸ ਤੋਂ ਵੱਧ ਦਮ ਨਹੀਂ ਹੈ ਕਿ ਮੈਂ ਖੇਡ ਦੇ ਲਈ ਲਾ ਸਕਾਂ, ਸੋ ਇਸ ਕਰਕੇ ਮੈਂ ਅਲਵਿਦਾ ਆਖਦੀ ਹਾਂ ਇਸ ਖੇਡ ਨੂੰ। ਬਹੁਤ ਹੀ ਮੰਦਭਾਗਾ ਸੁਨੇਹਾ ਉਸ ਮੌਕੇ ਤੇ ਦਿੱਤਾ ਗਿਆ ਜਦੋਂ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਗੱਲ ਕਰਦੇ ਹਾਂ। ਇੱਕ ਪਾਸੇ ਤਾਂ ਇੱਕ ਸੌ ਚਾਲੀ ਕਰੋੜ ਲੋਕ ਜਿਹੜੇ ਹੈਗੇ ਤਵੱਕੋ ਕਰਦੇ ਇਸ ਗੱਲ ਦੀ ਕਿ ਆਉਣ ਵਾਲੇ ਦਿਨਾਂ 'ਚ ਹੋਰ ਤਗਮੇ, ਸੋਨ ਤਗਮੇ, ਬਾਕੀ ਤਗਮੇ ਜਿਹੜੇ ਹੈਗੇ ਸਾਡੇ ਖਿਡਾਰੀ ਲੈ ਕੇ ਭਾਰਤ ਦੀ ਝੋਲੀ 'ਚ ਪਾਉਣਗੇ। ਦੂਜੇ ਪਾਸੇ ਐਨ ਇਸ ਮੌਕੇ ਦੇ ਉੱਤੇ ਹੀ ਜਿਹੜਾ ਹੈਗਾ ਫੋਗਾਟ ਦਾ ਐਲਾਨ ਕਰਨਾ ਕਿ ਅਲਵਿਦਾ ਕੁਸ਼ਤੀ, ਮੈਂ ਹੁਣ ਭਵਿੱਖ 'ਚ ਇਸ ਗੇਮ 'ਚ ਪਾਰਟਿਸਪੇਟ ਨਹੀਂ ਕਰਾਂਗੀ, ਇਹ ਤੋਂ ਵੱਡਾ ਦੁਖਦਾਈ ਮਾਮਲਾ ਹੋ ਨਹੀਂ ਸਕਦਾ। ਸ਼ਾਇਦ ਇਹੀ ਵਜ੍ਹਾ ਹੈਗੀ ਹੈ ਕਿ ਦੇਸ਼ ਦੀ ਸਰਵੋੱਤਮ ਜੇ ਆਪਾਂ ਕਰਦੇ ਹਾਂ ਕੋਈ ਸਿਸਟਮ ਹੈ ਜਮਹੂਰੀਅਤ ਦਾ ਤਾਂ ਪਾਰਲੀਮੈਂਟ ਹੈ।
ਹੂੰ
ਹੁਣ ਆਪਾਂ ਜਦੋਂ ਗੱਲ ਕਰ ਰਹੇ ਸੀ ਤਾਂ ਰਾਜ ਸਭਾ 'ਚ ਪੂਰੀ ਤਰ੍ਹਾਂ ਇਸ ਮਾਮਲੇ ਤੇ ਹੰਗਾਮਾ ਹੋਇਆ। ਵਿਰੋਧੀ ਧਿਰ ਇਹ ਕਹਿ ਰਹੀ ਹੈ ਕਿ ਸਾਡੇ ਦੇਸ਼ ਦੀ ਸਰਕਾਰ ਆਪਣੇ ਖਿਡਾਰੀਆਂ ਦੀ ਸੁਰੱਖਿਆ, ਉਹਨਾਂ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਸਕੀ। ਕਹਿੰਦੇ ਫੋਗਾਟ ਨਹੀਂ ਹਾਰੀ, ਭਾਰਤ ਹਾਰਿਆ।
ਹੂੰ
ਹਾਲਾਂਕਿ ਪ੍ਰਧਾਨ ਮੰਤਰੀ ਨੇ ਬੜੇ ਚੰਗੇ ਲਫ਼ਾਜ਼ ਕਹੇ ਹੈ ਫੋਗਾਟ ਦੇ ਬਾਰੇ 'ਚ, ਬੜਾ ਹੌਸਲਾ ਦਿੱਤਾ ਹੈ। ਇਹ ਵੀ ਕਿਹਾ ਗਿਆ ਕਿ ਜਦੋਂ ਉਹ ਭਾਰਤ ਆਉਣਗੇ ਤਾਂ ਉਹਨਾਂ ਦਾ ਮਾਨ ਸਨਮਾਨ ਜੇਤੂ ਖਿਡਾਰੀ ਦੀ ਤਰ੍ਹਾਂ ਕੀਤਾ ਜਾਏਗਾ।
ਆਪਾਂ ਸਾਰੇ ਜਾਣਦੇ ਹਾਂ ਹਰਿਆਣਾ ਨਾਲ ਸੰਬੰਧ ਰੱਖਦੀ ਹੈ ਫੋਗਾਟ, ਤੇ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਆ ਉਹਨੇ ਕਿਹਾ ਕਿ ਜਦੋਂ ਹੀ ਉਹ ਕੁੜੀ ਭਾਰਤ ਆਏਗੀ ਤਾਂ ਚਾਰ ਕਰੋੜ ਰੁਪਏ ਦਾ ਸਨਮਾਨ ਜਿਹੜਾ ਉਸ ਨੂੰ ਦਿੱਤਾ ਜਾਏਗਾ। ਕੇਵਲ ਇੰਨਾ ਹੀ ਨਹੀਂ, ਆਪਣੇ ਜੇ Punjab ਦੀ ਗੱਲ ਕਰੀਏ ਤਾਂ ਲਵਲੀ ਯੂਨੀਵਰਸਿਟੀ ਉਹਨਾਂ ਦੇ ਜਿਹੜੇ ਮਾਲਕ ਹੈਗੇ ਉਹਨਾਂ ਨੇ ਵੀ ਐਲਾਨ ਕੀਤਾ ਕਿ ਪੱਚੀ ਲੱਖ ਰੁਪਏ ਫੋਗਾਟ ਦੇ ਲਈ ਦੇਵਾਂਗੇ। ਠੀਕ ਹੈ ਕਿ ਪੈਸੇ ਦੇ ਤੌਰ ਤੇ ਮਾਨ ਸਨਮਾਨ ਜਿਹੜਾ ਕਰਨਾ ਚਾਹੇ ਹਰਿਆਣਾ ਕਰ ਰਿਹਾ, Punjab ਕਰ ਰਿਹਾ, ਹੋਰ ਵੀ ਐਲਾਨ ਇਦਾਂ ਦੇ ਆ ਸਕਦੇ ਆ, ਪਰ ਜੋ ਦਿਲ ਜਿਹੜਾ ਹੈਗਾ ਫੋਗਾਟ ਦਾ ਟੁੱਟਿਆ ਉਹ ਪੈਸਿਆਂ ਨਾਲ ਉਸਦੀ ਭਰਪਾਈ ਨਹੀਂ ਹੋ ਸਕਦੀ। ਅੰਦਾਜ਼ਾ ਲਗਾਇਆ ਸਕਦਾ ਕਿ ਉਸ ਕੁੜੀ ਦੀ ਖੇਡ ਹੀ ਇੱਕ ਤਰ੍ਹਾਂ ਦੀ ਜ਼ਿੰਦਗੀ ਸੀ, ਸਾਰਾ ਧਿਆਨ ਹੀ ਖੇਡ ਦੇ ਉੱਤੇ ਕੇਂਦਰ ਸੀ। ਇਸ ਕਰਕੇ ਜਦੋਂ ਉਸ ਨੂੰ ਜਵਾਬ ਮਿਲ ਗਿਆ ਕਿ ਤੂੰ ਡਿਸਕੁਆਲੀਫਾਈ ਹੋ ਗਈ ਹੈ ਤਾਂ ਇੰਨਾ ਉਹਦੇ ਤੇ ਸਦਮਾ ਲੱਗਿਆ ਕਿ ਬੇਹੋਸ਼ ਹੋ ਗਈ, ਹਸਪਤਾਲ ਤੱਕ ਜਾਣ ਦੀ ਨੌਬਤ ਆਈ। ਸੋ ਇਹੋ ਜਿਹੀ ਸਥਿਤੀ ਦੇ ਚੱਲਦਿਆਂ ਇੱਕ ਬਹੁਤ ਵੱਡਾ ਮੰਦਭਾਗਾ ਵਰਤਾਰਾ ਜਿਹੜਾ ਹੈਗਾ। ਜਦੋਂ ਆਪਾਂ ਪਾਰਲੀਮੈਂਟ ਦਾ ਜ਼ਿਕਰ ਕਰ ਰਹੇ ਸੀ ਤਾਂ ਉੱਥੇ ਜਿਸ ਕਦਰ ਜਿਹੜਾ ਹੈਗਾ ਹਾਕਮ ਧਿਰ ਤੇ ਵਿਰੋਧੀ ਧਿਰ ਦੇ ਵਿੱਚ ਬੋਲ ਬੁਲਾਰਾ ਹੋਇਆ, ਜਿਹੜਾ ਰਾਜ ਸਭਾ ਦੇ ਚੇਅਰਮੈਨ ਹੈਗੇ, ਚੇਅਰਮੈਨ ਨੂੰ ਕਹਿਣਾ ਪਿਆ ਕਿ ਜੀ ਮੈਂ ਮੁਸ਼ਕਲ ਹੈ ਮੇਰੇ ਲਈ, ਮੈਂ ਇਹੋ ਜਿਹੀ ਸਥਿਤੀ 'ਚ ਕਿਸ ਤਰ੍ਹਾਂ ਮੈਂ ਜਿਹੜਾ ਹੈਗਾ ਸਦਨ ਨੂੰ ਚਲਾ ਸਕਦਾ। ਖਾਸ ਤੌਰ ਤੇ ਹਾਕਮ ਧਿਰ ਦੇ ਜਿਹੜੇ ਕਈ ਸੀਨੀਅਰ ਆਗੂ ਆ ਉਹਨਾਂ ਨੇ ਖੜੇ ਹੋ ਕੇ ਕਿਹਾ ਕਿ ਵਿਰੋਧੀ ਧਿਰ ਦਾ ਜਿਹੜਾ ਵਤੀਰਾ ਹੈਗਾ ਉਹ ਬੜਾ ਨਿੰਦਨੀय ਹੈ, ਨਿਰਾਸ਼ਾਜਨਕ ਹੈਗਾ। ਇਹਦੇ ਨਾਲ ਜਿਹੜੇ ਚੇਅਰਮੈਨ ਆ ਉਹਨਾਂ ਦੀ ਚੇਅਰ ਨੂੰ ਵੀ ਜਿਹੜੀ ਠੇਸ ਲੱਗੀ ਹੈ, ਉਹਨਾਂ ਦੇ ਰੁਤਬੇ ਨੂੰ ਠੇਸ ਲੱਗੀ ਹੈ। ਇਹ ਵੱਖਰੇ ਪੋਲੀਟੀਕਲ ਇਸ਼ੂ ਹੈ। ਦੇਖੋ ਇਹ ਪੋਲੀਟੀਕਲ ਇਸ਼ੂ ਐਸੇ ਹੈ, ਕੋਈ ਵੀ ਮੁੱਦਾ ਆਉਂਦਾ ਉਹਦੇ ਤੇ ਇੱਕ ਦੂਜੇ ਦੇ ਖਿਲਾਫ ਇਦਾਂ ਦਾ ਬੋਲ ਬੁਲਾਰਾ ਕਰਦੇ ਰਹਿੰਦੇ ਆ, ਪਰ ਫੋਗਾਟ ਦੇ ਮੁੱਦੇ ਤੇ ਸਾਰਾ ਦੇਸ਼ ਇੱਕ ਹੈ, ਚਾਹੇ ਰਾਜ ਸਭਾ ਹੋਵੇ ਲੋਕ ਸਭਾ ਹੋਵੇ, ਸਾਰੇ ਇੱਕ ਹੈ, ਸਾਰੇ ਇੱਕ ਆਵਾਜ਼ ਨਾਲ ਕਹਿ ਰਹੇ ਕਿ ਉਸ ਕੁੜੀ ਨਾਲ ਬਹੁਤ ਵੱਡੀ ਜ਼ਿਆਦਤੀ ਹੋਈ ਹੈ। ਮੈਂ ਸੁਣ ਰਿਹਾ ਸੀ ਕਿ ਕਈ ਖਿਡਾਰੀ ਜਿਹੜੇ ਹੈਗੇ ਆ ਉਹ ਕਹਿ ਰਹੇ ਸੀ ਕਿ ਸਾਡੇ ਲਈ ਬਹੁਤ ਹੀ ਦੁਖਦਾਈ ਜਿਹੜੀ ਗੱਲ ਹੈਗੀ ਆ, ਉਹਨੂੰ ਹੌਸਲਾ ਦੇਣ ਦੀਆਂ ਗੱਲਾਂ ਕਰ ਰਹੇ ਆ। ਕਈਆਂ ਨੇ ਇਹ ਵੀ ਕਿਹਾ ਕਿ ਫੋਗਾਟ ਹਾਰੀ ਨਹੀਂ, ਉਸ ਨੂੰ ਹਰਾਇਆ ਗਿਆ। ਚਲੋ ਇਹ ਤਾਂ ਕੱਲ ਨੂੰ ਕੋਈ ਮਾਮਲਾ ਸਾਹਮਣੇ ਆਏਗਾ ਉਹਦੇ ਤੋਂ ਪਤਾ ਲੱਗੇਗਾ, ਪਰ ਇੱਕ ਗੱਲ ਜ਼ਰੂਰ ਹੈ, ਫੋਗਾਟ ਨੇ ਇਸ ਓਲੰਪਿਕ ਜਾਣ ਤੋਂ ਪਹਿਲਾਂ ਇਹ ਗੱਲ ਕਹਿ ਸੀ ਕਿ ਮੇਰੇ ਖਿਲਾਫ ਕੋਈ ਵੀ ਸਾਜ਼ਿਸ਼ ਹੋ ਸਕਦੀ ਹੈ ਤਾਂ ਕਿ ਮੈਂ ਆਪਣੀ ਗੇਮ ਦੇ ਵਿੱਚ ਸਫਲ ਨਾ ਹੋ ਸਕਾਂ।
ਜੀ ਜੀ
ਹੁਣ ਉਹ ਸਾਜ਼ਿਸ਼ ਕਿਸ ਹੱਦ ਤੱਕ ਸਹੀ ਹੈ ਨਹੀਂ ਹੈ ਇਹ ਤਾਂ ਜਾਂਚ ਦਾ ਮਾਮਲਾ ਹੈ, ਪਰ ਫੋਗਾਟ ਦੀ ਗੱਲ ਜ਼ਰੂਰ ਸੱਚੀ ਹੋ ਗਈ ਹੈ। ਕਿੱਦਾਂ ਹੋਇਆ, ਮਾਮੂਲੀ ਜਾਂ ਕੁਝ ਗ੍ਰਾਮ ਜਿਹੜਾ ਹੈਗਾ ਭਾਰ ਕਿਸ ਤਰ੍ਹਾਂ ਵੱਧ ਗਿਆ। ਇੱਕ ਜਿਹੜਾ ਖਿਡਾਰੀ ਹੁੰਦਾ ਉਹਦਾ ਕੰਮ ਹੁੰਦਾ ਆਪਣਾ ਸਾਰਾ ਧਿਆਨ ਖੇਡ ਦੇ ਉੱਤੇ ਕੇਂਦਰਿਤ ਕਰਨਾ, ਉਹਦੇ ਨਾਲ ਇੱਕ ਟੀਮ ਹੁੰਦੀ ਹੈ ਜਿਹੜੀ ਉਹਦੀ ਖੁਰਾਕ ਦਾ ਧਿਆਨ ਰੱਖਦੀ ਹੈ, ਉਹਦੀ ਸਿਹਤ ਦਾ ਧਿਆਨ ਰੱਖਦੀ ਹੈ, ਉਹਦੇ ਵਜ਼ਨ ਦਾ ਧਿਆਨ ਰੱਖਦੀ ਹੈ। ਇਹ ਨਹੀਂ ਕਿ ਆਪਣੇ ਤੌਰ ਤੇ ਉਸਨੇ ਇਕੱਲੇ ਨਹੀਂ ਸਾਰਾ ਕੁਝ ਦੇਖਣਾ ਹੁੰਦਾ, ਇੱਕ ਅੱਛੀ ਖਾਸੀ ਟੀਮ ਹੈ ਜਿਹਦੇ ਤੇ ਇੰਨਾ ਪੈਸਾ ਖਰਚ ਕੀਤਾ ਜਾਂਦਾ ਹੈ, ਉਹ ਸਾਰੇ ਉਸਦੇ ਨਾਲ ਸੀ ਕਿ ਉਹਨਾਂ ਵੱਲੋਂ ਧਿਆਨ ਨਹੀਂ ਰੱਖਿਆ ਗਿਆ। ਕਿਉਂ ਵਾਪਰਿਆ ਵਰਤਾਰਾ, ਸਾਰੇ ਹਿੰਦੁਸਤਾਨੀਆਂ ਦੇ ਸਾਹਮਣੇ ਵੱਡਾ ਸਵਾਲ ਹੈ ਕਿ ਅਜਿਹਾ ਕਿਉਂ ਵਾਪਰਿਆ। ਸਾਰੇ ਆਪਾਂ ਇਹ ਕਹਿ ਰਹੇ ਹਾਂ ਕਿ ਮਾੜਾ ਹੋਇਆ, ਬੁਰਾ ਹੋਇਆ, ਬਹੁਤ ਜਿਹੜਾ ਹੈਗਾ ਸਾਰਾ ਦੇਸ਼ ਹਲੂਣਿਆ ਗਿਆ, ਪਰ ਇਸ ਗੱਲ ਦਾ ਜਵਾਬ, ਸਵਾਲ ਦਾ ਜਵਾਬ ਕਿਸੇ ਨੂੰ ਨਹੀਂ ਮਿਲ ਰਿਹਾ ਕਿ ਫੋਗਾਟ ਨਾਲ ਐਸਾ ਕਿਉਂ ਵਾਪਰਿਆ।
ਕੀ ਵਜ੍ਹਾ ਹੈਗੀ ਹੈ?
ਜੀ
ਜੋ ਫੋਗਾਟ ਨੇ ਜਾਣ ਤੋਂ ਪਹਿਲਾਂ ਖਦਸ਼ਾ ਪ੍ਰਗਟ ਕੀਤਾ ਸੀ, ਉਹ ਖਦਸ਼ਾ ਸਹੀ ਹੁੰਦਾ ਸਾਬਤ ਹੁੰਦਾ ਨਜ਼ਰ ਆ ਰਿਹਾ। ਕਿ ਹੁਣ ਕੇਂਦਰ ਸਰਕਾਰ ਇਸ ਮਾਮਲੇ ਤੇ ਕੋਈ ਕਾਰਵਾਈ ਕਰੇਗੀ ਕਿ ਆਖਿਰ ਕਿਉਂ ਵਾਪਰਿਆ ਸਾਡੇ ਦੇਸ਼ ਨਾਲ ਅਜਿਹਾ, ਸਾਡੀ ਆਪਣੀ ਧੀ ਨਾਲ ਕਿਉਂ ਵਾਪਰਿਆ ਅਜਿਹਾ?
ਹੂੰ ਹੂੰ ਜੀ ਬਿਲਕੁਲ। ਤਾਂ ਤੁਸੀਂ ਜ਼ਿਕਰ ਕੀਤਾ ਕਿ ਉਸ ਨੂੰ ਪਹਿਲਾਂ ਹੀ ਖਦਸ਼ਾ ਸੀ ਕਿ ਕੁਝ ਨਾ ਕੁਝ ਉਹਦੇ ਨਾਲ ਬੁਰਾ ਵਾਪਰਨ ਵਾਲਾ, ਕਿਉਂਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਕਹਿ ਦਿੱਤਾ ਸੀਗਾ ਕਿ ਮੇਰੇ ਕਿਸੇ ਖਾਣ ਪੀਣ ਵਾਲੇ ਪਦਾਰਥ ਦੇ ਵਿੱਚ ਵੀ ਕੁਝ ਨਸ਼ੀਲਾ ਮਿਲਾ ਦਿੱਤਾ ਜਾ ਸਕਦਾ ਜਾਂ ਕੁਝ ਵੀ ਹੋ ਸਕਦਾ ਮੇਰੇ ਨਾਲ, ਪਰ ਆਖਿਰਕਾਰ ਜਿਸ ਚੀਜ਼ ਦੀ ਉਹਨਾਂ ਨੂੰ ਆਸ਼ੰਕਾ ਸੀ ਉਹ ਹੋਏਗੀ। ਤਾਂ ਇਹਦੇ ਵਿੱਚ ਜਦੋਂ ਮੁੱਖ ਮੰਤਰੀ Punjab ਭਗਵੰਤ ਮਾਨ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ, ਕਹਿੰਦੇ ਵੈਸੇ ਤਾਂ ਖਿਡਾਰੀ ਨੂੰ ਆਪਣੇ ਪੱਧਰ ਤੇ ਪਤਾ ਹੁੰਦਾ, ਜਿਹਨੂੰ ਗੁੜਤੀ ਦੇ ਵਿੱਚ ਹੀ ਪਹਿਲਵਾਨੀ ਮਿਲੀ ਹੋਵੇ ਤਾਂ ਉਹ ਇਸ ਗੱਲ ਦਾ ਧਿਆਨ ਨਾ ਰੱਖਣੇ ਹੋ ਨਹੀਂ ਸਕਦਾ, ਕਿਉਂਕਿ ਪਰਿਵਾਰਕ ਮੈਂਬਰਾਂ ਨੇ ਵੀ, ਟੀਮਸ ਨੇ ਵੀ ਸਭ ਹਰ ਇੱਕ ਚੀਜ਼ ਦੇ ਧਿਆਨ ਰੱਖਿਆ ਹੋਏਗਾ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਅੰਦਾਜ਼ ਦੇ ਵਿੱਚ ਕਿਹਾ, ਕਹਿੰਦੇ ਸੌ ਗ੍ਰਾਮ ਤਾਂ ਕਹਿੰਦੇ ਸਿਰ ਦੇ ਵਾਲ ਹੀ ਹੁੰਦੇ ਨੇ, ਦੋ ਸੌ ਗ੍ਰਾਮ ਤਾਂ ਕਹਿੰਦੇ ਵਾਲਾਂ ਦਾ ਭਾਰ ਹੁੰਦਾ, ਜੇ ਵਾਕਿਆ ਹੀ ਇਸ ਚੀਜ਼ ਦਾ ਪਹਿਲਾਂ ਪਤਾ ਹੁੰਦਾ ਤਾਂ ਬੰਦਾ ਉਹ ਵੀ ਇੱਧਰ ਉੱਧਰ ਕਰਾ ਲੈਂਦਾ ਹੁੰਦਾ। ਤਾਂ ਉਹਨਾਂ ਦਾ ਕਹਿਣ ਦਾ ਮਤਲਬ ਇਹੀ ਸੀ ਕਿ ਇਹ ਇੱਕ ਨਾਰਮਲੀ ਚੀਜ਼ ਸੀ, ਪਰ ਇਸ ਚੀਜ਼ ਦੀ ਕਾਰਵਾਈ ਹੋਣੀ ਬਣਦੀ ਹੈ ਵੀ ਆਖਿਰਕਾਰ ਇੱਕ ਐਸਾ ਖਿਡਾਰੀ ਜੋ ਪਹਿਲਾਂ ਵੀ ਅੰਤਰਰਾਸ਼ਟਰੀ ਪੱਧਰ ਤੱਕ ਖੇਡ ਚੁੱਕਿਆ ਹੋਵੇ ਤੇ ਉਹ ਇਸ ਚੀਜ਼ ਤੋਂ ਅਵੇਸਲਾ ਹੋ ਜੇ, ਇਹ ਹੋ ਨਹੀਂ ਸਕਦਾ। ਸੋ ਅਸੀਂ ਭਾਰਤ ਸਰਕਾਰ ਨੂੰ ਗੁਜ਼ਾਰਿਸ਼ ਕਰਾਂਗੇ ਕਿ ਕਿਰਪਾ ਕਰਕੇ ਇਸ ਚੀਜ਼ ਦੀ ਕਾਰਵਾਈ ਜ਼ਰੂਰ ਕੀਤੀ ਜਾਵੇ ਤਾਂ ਕਿ ਉਸ ਬੱਚੀ ਨੂੰ, ਉਸ ਖਿਡਾਰਨ ਨੂੰ ਇਨਸਾਫ ਜ਼ਰੂਰ ਮਿਲ ਸਕੇ। ਇਸ ਦੇ ਨਾਲ ਹੀ ਅਸੀਂ ਵਧਾਂਗੇ ਅਗਲੀ ਖਬਰ ਵੱਲ। ਖਬਰ ਹੈ ਜੀ ਬੰਗਲਾਦੇਸ਼ ਦੇ ਨਾਲ ਰਿਲੇਟਡ, ਕਿਉਂਕਿ ਸਾਡਾ ਗਵਾਂਢੀ ਮੁਲਕ ਹੈ ਤੇ ਉਸ ਦੇ ਨਾਲ ਜਿਹੜੀ ਖਬਰ ਹੈ ਕਿ ਬੰਗਲਾਦੇਸ਼ ਦੇ ਵਿੱਚ ਅੰਤਰਿਮ ਸਰਕਾਰ ਅੱਜ ਸਹੁੰ ਚੁੱਕੇਗੀ। ਪ੍ਰੋਫੈਸਰ ਮੁਹੰਮਦ ਯੂਨਸ ਵੱਲੋਂ ਸਾਰਿਆਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਗਈ ਹੈ। ਤੇ ਉੱਥੇ ਹੀ ਇੱਕ ਹੋਰ ਖਬਰ ਹੈ ਜੋ ਸਿੱਖ community ਦੇ ਨਾਲ ਰਿਲੇਟਡ ਹੈ ਤੇ ਬੰਗਲਾਦੇਸ਼ ਦੀ ਹੈ। ਉੱਥੇ ਇਹ ਹੈ ਕਿ ਬਹੁਤ ਦਿਨਾਂ ਤੋਂ ਜਦੋਂ ਤੋਂ ਹਿੰਸਾ ਭੜਕੀ ਹੋਈ ਸੀ, ਅਸੀਂ ਦੇਖ ਰਹੇ ਸੀਗੇ ਕਿ ਮਾਰ ਕਟਾਈ, ਖੂਨ ਖਰਾਬਾ ਚੱਲ ਰਿਹਾ ਸੀਗਾ, ਬਹੁਤ ਸਾਰੇ ਧਾਰਮਿਕ ਸਥਾਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਸੀ। ਤੇ ਉੱਥੇ ਹੀ ਸਿੱਖ community ਦੇ ਲਈ ਇੱਕ ਥੋੜੀ ਜਿਹੀ ਰਾਹਤ ਵਾਲੀ ਖਬਰ ਹੈ ਕਿ ਜਿਹੜੇ ਵੀ ਉੱਥੇ ਸਿੱਖ community ਦੇ ਨਾਲ ਰਿਲੇਟਡ ਗੁਰੂ ਘਰ ਨੇ, ਗੁਰਦੁਆਰੇ ਨੇ, ਤੇ ਉਹ ਸੇਫ ਨੇ। ਉਹਨਾਂ ਦੇ ਲਈ ਸਰਕਾਰ ਵੱਲੋਂ ਇੱਕ ਕਮੇਟੀ ਬਣਾਈ ਗਈ ਹੈ ਤੇ ਆਪਣੇ ਪੱਧਰ ਤੇ ਵੀ ਸਾਡੀ ਸਿੱਖ community ਵੱਲੋਂ ਉਹਨਾਂ ਦਾ ਖਾਸ ਖਿਆਲ ਰੱਖਿਆ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ?
ਨਵਦੀਪ, ਬਿਲਕੁਲ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਸਿੱਖ ਭਾਈਚਾਰਾ ਗੁਰਦੁਆਰਾ ਸਾਹਿਬਾਨ ਦੀ ਆਪਾਂ ਗੱਲ ਕਰ ਰਹੇ ਹਾਂ, ਜ਼ਿਕਰ ਕਰ ਰਹੇ ਹਾਂ, ਅਜੇ ਤੱਕ ਜਿਹੜੀ ਜਾਣਕਾਰੀ ਆਈ ਆ ਉਹ ਪੂਰੀ ਤਰ੍ਹਾਂ ਸੁਰੱਖਿਅਤ ਹੈਗੇ ਆ, ਪਰ ਇਹ ਜ਼ਰੂਰ ਹੈ ਕਿ ਹਜੂਮ ਜਿਸ ਕਦਰ ਉੱਥੇ ਹਮਲੇ ਕਰ ਰਿਹਾ, ਅਜੇ ਵੀ ਵਾਇਲੈਂਸ ਦਾ ਮਾਹੌਲ, ਹਿੰਸਾ ਦਾ ਮਾਹੌਲ ਉੱਥੇ ਜਾਰੀ ਹੈ। ਜਿਹੜਾ ਹੈਗਾ ਬਹੁਤ ਸਾਰੇ ਜਿਹੜੇ ਭਾਰਤੀ ਪਰਿਵਾਰ ਹੈ ਜਿਹੜੇ ਭਾਰਤ ਨਾਲ ਸੰਬੰਧ ਰੱਖਦੇ ਆ, ਉਹਨਾਂ ਤੇ ਹਮਲੇ ਹੋਏ ਆ। ਖਾਸ ਤੌਰ ਤੇ ਜਿਹੜੀ ਹੁਕਮਰਾਨ ਧਿਰ ਸੀ ਕੱਲ੍ਹ ਤੱਕ, ਉਹਨਾਂ ਦੇ ਕਈ ਆਗੂ ਘੱਟੋ ਘੱਟ ਉਨੱਤੀ ਆਗੂ ਜਿਹੜੇ ਹੈਗੇ ਉਹਨਾਂ ਦੇ, ਜਿਨ੍ਹਾਂ ਦੀਆਂ ਲਾਸ਼ਾਂ ਹੀ ਮਿਲੀਆਂ, ਉਹ ਮਾਰੇ ਗਏ, ਜਿਨ੍ਹਾਂ ਚੋਂ ਕਈ ਸੀਨੀਅਰ ਆਗੂ ਵੀ ਹੈ, ਕਈ ਉਸ ਤੋਂ ਹੇਠਲੀ ਪੱਧਰ ਦੇ ਆਗੂ ਵੀ ਹੋਣਗੇ।
ਹੂੰ
ਇਸ ਤਰ੍ਹਾਂ ਦਾ ਹਿੰਸਾ ਦਾ ਦੌਰ ਜਾਰੀ ਹੈ, ਬਾਵਜੂਦ ਇਸ ਦੇ ਕਿ ਸਰਕਾਰ ਨੇ ਕਿਹਾ ਕਿ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਪੁਰਅਮਨ ਸ਼ਾਂਤੀ ਹੋਣੀ ਚਾਹੀਦੀ ਹੈ। ਜਿਹੜੀ ਪਿਛਲੇ ਪ੍ਰਧਾਨ ਮੰਤਰੀ ਰਹੇ ਆ, ਜਿਨ੍ਹਾਂ ਨੂੰ ਅਜੇ ਇੱਕ ਦਿਨ ਪਹਿਲਾਂ ਹੀ, ਦੋ ਦਿਨ ਪਹਿਲਾਂ ਹੀ ਜੇਲ੍ਹ ਚੋਂ ਰਿਹਾ ਕੀਤਾ, ਉਹਨਾਂ ਨੇ ਵੀ ਕਿਹਾ ਕਿ ਬੰਗਲਾਦੇਸ਼ ਦੇ ਲਈ ਹੁਣ ਜਿਹੜਾ ਹੈਗਾ ਅਮਨ ਹੀ ਇਸ ਤੇ ਮੱਲਮ ਲਾਉਣ ਵਾਲੀ ਗੱਲ ਹੈ, ਅਮਨ ਦੇ ਨਾਲ ਹੀ ਸਾਰੇ ਮਸਲੇ ਦਾ ਹੱਲ ਹੋਏਗਾ। ਪਰ ਲੋਕਾਂ 'ਚ ਅਜੇ ਇੰਨਾ ਗੁੱਸਾ ਹੈ, ਉਹ ਗੁੱਸਾ ਅਜੇ ਠਲਦਾ ਨਜ਼ਰ ਨਹੀਂ ਆ ਰਿਹਾ। ਭਾਰਤ ਸਰਕਾਰ ਵੀ ਆਪਣੇ ਤੌਰ ਤੇ ਕੋਸ਼ਿਸ਼ਾਂ ਕਰ ਰਹੀ ਹੈ।
ਹੂੰ
ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਚਾਰ ਸੌ ਭਾਰਤੀਆਂ ਨੂੰ ਢਾਕਾ ਏਅਰਪੋਰਟ ਤੋਂ ਜਿਹੜਾ ਹਵਾਈ ਜਹਾਜ਼ ਰਾਹੀਂ ਭਾਰਤ ਲਿਆਉਣ ਦਾ ਇੰਤਜ਼ਾਮ ਕੀਤਾ ਗਿਆ। ਬਾਕੀ ਵੀ ਜਿੱਥੇ ਕਿਤੇ ਭਾਰਤੀ ਫਸੇ ਹੋਏ ਆ, ਬਾਕੀ ਵੱਖ-ਵੱਖ ਮੁਲਕਾਂ ਨੇ, ਅਮਰੀਕਾ ਹੈ, ਬ੍ਰਿਟੇਨ ਹੈ, ਦੂਜੇ ਮੁਲਕ ਹੈ, ਉਹਨਾਂ ਨੇ ਵੀ ਐਡਵਾਈਜ਼ਰੀ ਆਪਣੇ ਆਪਣੇ ਜਿਹੜੇ ਉੱਥੋਂ ਦੇ ਨਾਗਰਿਕ ਹੈ ਗਏ ਵੀ, ਉਹਨਾਂ ਨੂੰ ਜਾਣਕਾਰੀ ਦਿੱਤੀ ਹੈ, ਸਲਾਹ ਦਿੱਤੀ ਹੈ ਕਿ ਇਹੋ ਜਿਹੇ ਮਾਮਲੇ 'ਚ ਚੌਕਸੀ ਕਿੱਦਾਂ ਰੱਖੀ ਜਾ ਸਕਦੀ ਹੈ, ਕਿੱਦਾਂ ਬਚਾਅ ਹੋ ਸਕਦਾ, ਕਿੱਦਾਂ ਉਹਨਾਂ ਨਾਲ ਸੰਪਰਕ ਸਾਧਿਆ ਜਾਵੇ। ਭਾਰਤ ਵੀ ਲਗਾਤਾਰ ਸੰਪਰਕ 'ਚ ਹੈ। ਭਾਰਤ ਦਾ ਗੁਆਂਢੀ ਹੋਣ ਕਰਕੇ ਭਾਰਤ ਲਈ, ਜਿੱਦਾਂ ਆਪਾਂ ਕੱਲ੍ਹ ਵੀ ਜ਼ਿਕਰ ਕਰਦੇ ਸੀ, ਇਕੱਲਾ ਇਹ ਨਹੀਂ ਕਿ ਉੱਥੇ ਜਿਹੜੀ ਬੈਠੀ ਵਸੋਂ ਹੈ ਉਹਦੇ ਤੇ ਹਮਲੇ ਹੋ ਰਿਹਾ। ਭਾਰਤ ਲਈ ਰਾਜਨੀਤਿਕ ਤੌਰ ਤੇ ਭਾਰਤ 'ਚ ਕਿਹੋ ਜਿਹਾ ਗੁਆਂਢ ਉਸਰ ਰਿਹਾ, ਕਿਹੋ ਜਿਹੀ ਸਰਕਾਰ ਬਣੇਗੀ, ਉਹ ਸਰਕਾਰ ਦਾ ਵਰਤਾਰਾ ਕਿਹੋ ਜਿਹਾ ਹੋਏਗਾ, ਬਹੁਤ ਸਾਰੇ ਮਾਮਲੇ ਹੈ ਜਿਹੜੇ ਭਾਰਤ ਲਈ ਚਿੰਤਾ ਦਾ ਕਾਰਨ ਬਣੇ ਹੋਏ। ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ ਕਿ ਜਿਹੜੀ ਨਵੀਂ ਸਰਕਾਰ ਬੰਗਲਾਦੇਸ਼ 'ਚ ਬਣਦੀ ਹੈ ਉਹਦਾ ਭਾਰਤ ਦੇ ਪ੍ਰਤੀ ਵਤੀਰਾ ਕੀ ਹੈ, ਪਾਕਿਸਤਾਨ ਪ੍ਰਤੀ ਵਤੀਰਾ ਕੀ ਹੈ, ਚਾਈਨਾ ਪ੍ਰਤੀ ਵਤੀਰਾ ਕੀ ਹੈ।
ਹੂੰ
ਸੋ ਉਸ ਤੋਂ ਅੰਦਾਜ਼ਾ ਲਗਾਇਆ ਜਾਏਗਾ। ਜੇ ਇੱਕ ਤਰ੍ਹਾਂ ਦਾ ਅਸਥਿਰਤਾ ਦਾ ਮਾਹੌਲ ਹੈ, ਇਸ ਸਥਿਰਤਾ ਦੇ ਮਾਹੌਲ ਦੇ ਚਲਦਿਆਂ ਭਾਰਤ ਦੀਆਂ ਚਿੰਤਾਵਾਂ ਜ਼ਰੂਰ ਹੈ, ਪਰ ਜੇ ਸਥਿਤੀ ਸਪਸ਼ਟ ਹੋਣ 'ਚ ਲੱਗਦਾ ਕਿ ਕੁਝ ਦਿਨ ਲੱਗਣਗੇ ਕਿ ਬੰਗਲਾਦੇਸ਼ ਆਖਰ ਕਿਸ ਰੁੱਖ ਨੂੰ ਜਾਂ ਕਿਸ ਦਿਸ਼ਾ ਨੂੰ ਅਖਤਿਆਰ ਕਰੇਗਾ।
ਹੂੰ ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਆਪਾਂ ਰੁਖ ਕਰਾਂਗੇ ਰਾਜ ਸਭਾ ਵੱਲ ਦਾ ਕਿ ਰਾਜ ਸਭਾ ਦੇ ਵਿੱਚ ਰਾਘਵ ਚੱਢਾ ਵੱਲੋਂ ਮਸਲਾ ਚੱਕਿਆ ਗਿਆ। ਮਸਲਾ ਇਹ ਹੈ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਸ ਹਿਸਾਬ ਦੇ ਨਾਲ ਕਰਤਾਰਪੁਰ ਲਾਂਘਾ ਖੋਲ੍ਹਿਆ ਗਿਆ, ਉਸ ਹਿਸਾਬ ਦੇ ਨਾਲ ਹੀ ਸ਼੍ਰੀ ਨਨਕਾਣਾ ਸਾਹਿਬ ਜਾਣ ਦੀ ਵੀ ਸਾਰਿਆਂ ਨੂੰ ਹੱਕ ਹੈ, ਖਾਸ ਕਰਕੇ ਸਿੱਖ community ਦਾ ਉਹ ਵਿਸ਼ੇਸ਼ ਅਸਥਾਨ ਹੈ। ਤਾਂ ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਪਾਕਿਸਤਾਨ ਸਰਕਾਰ ਦੇ ਨਾਲ ਹੱਥ ਵਧਾਵੇ ਤੇ ਉਹਨਾਂ ਦੇ ਨਾਲ ਗੱਲਬਾਤ ਕਰੇ ਤੇ ਸ਼੍ਰੀ ਨਨਕਾਣਾ ਸਾਹਿਬ ਦੇ ਜਿਹੜੇ ਦਰਸ਼ਨ ਨੇ ਖੁੱਲੇ ਦਿਦਾਰੇ ਹੋ ਸਕਣ। ਕੀ ਕਹਿਣਾ ਚਾਹੋਗੇ?
ਨਵਦੀਪ, ਅਹਿਮ ਮਾਮਲਾ ਜੋ ਰਾਘਵ ਚੱਢਾ ਨੇ ਪਾਰਲੀਮੈਂਟ 'ਚ ਉਠਾਇਆ। ਦੇਖੋ, ਕਰਤਾਰਪੁਰ ਸਾਹਿਬ ਦਾ ਲਾਂਘਾ, ਉਹਦੇ ਲਈ ਵੀ ਬਕਾਇਦਾ ਵੱਡੀ ਪੱਧਰ ਤੇ ਪਿਛਲੇ ਸਮੇਂ ਯਤਨ ਹੁੰਦੇ ਰਹੇ ਤੇ ਆਖਰਕਾਰ ਬੂਰ ਪਿਆ। ਆਪਾਂ ਕਹਿੰਦੇ ਹਾਂ ਕਿ ਲੱਖਾਂ ਪੰਜਾਬੀ ਸਿੱਖ ਜਿਹੜਾ ਆਏ ਦਿਨ ਅਰਦਾਸਾਂ ਕਰਦੇ ਸੀ ਕਿ ਕਰਤਾਰਪੁਰ ਸਾਹਿਬ ਦੇ ਖੁੱਲੇ ਦਰਸ਼ਨ ਦੀਦਾਰ ਹੋਣੇ ਚਾਹੀਦੇ ਆ।
ਹੂੰ
ਆਖਰਕਾਰ ਉਹ ਮੌਕਾ, ਉਹ ਘੜੀ ਆਈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ। ਦੁਨੀਆ ਭਰ 'ਚ ਬੈਠਾ ਪੰਜਾਬੀ ਸਿੱਖ ਭਾਈਚਾਰਾ, ਇਹਨੂੰ ਇੱਕ ਵੱਡਾ ਸਕੂਨ ਵਾਲਾ, ਰਾਹਤ ਵਾਲਾ ਜਿਹੜਾ ਮੌਕਾ ਮਿਲਿਆ ਉਹਨਾਂ ਦੇ ਲਈ।
ਹੂੰ
ਇਸੇ ਤਰੀਕੇ ਨਾਲ ਪਾਰਲੀਮੈਂਟ ਨੂੰ ਜਿਹੜੀ ਗੱਲ ਚੱਲ ਰਹੀ ਹੈ ਤੇ ਨਨਕਾਣਾ ਸਾਹਿਬ ਵੀ ਸਿੱਖਾਂ ਲਈ ਉਸੇ ਤਰ੍ਹਾਂ ਪਿਆਰਾ ਤੇ ਸਤਿਕਾਰ ਦਾ ਸਥਾਨ ਹੈਗਾ।
ਇੱਕ ਤਰ੍ਹਾਂ ਦਾ ਮੈਂ ਕਹਾਂਗਾ ਕਿ ਸਿੱਖੀ ਦਾ ਧੁਰਾ ਨਨਕਾਣਾ ਸਾਹਿਬ, ਜਿੱਥੋਂ ਸਾਰਾ ਮੁੱਢ ਵੱਜਿਆ, ਤੇ ਨਨਕਾਣਾ ਸਾਹਿਬ ਦੇ ਦਰਸ਼ਨਾਂ ਦੇ ਲਈ ਵੀ ਉਸੇ ਤਰੀਕੇ ਨਾਲ ਹੀ ਉਤਾਵਲਾ ਉਤਸੁਕ ਰਹਿੰਦਾ ਹੈ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ, ਕਿ ਨਨਕਾਣਾ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ ਕੀਤੇ ਜਾਣ। ਸਾਡੀ ਅਰਦਾਸ ਦੇ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ। ਤੇ ਹੁਣ ਰਾਘਵ ਚੱਢਾ ਨੇ ਜਦੋਂ ਗੱਲ ਕੀਤੀ ਤਾਂ ਸਾਡੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਗੱਲ ਆਖੀ ਹੈ ਕਿ ਤੁਸੀਂ ਪਾਕਿਸਤਾਨ ਨਾਲ ਉਸੇ ਤਰੀਕੇ ਨਾਲ ਜਿੱਦਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ, ਇਸੇ ਪੈਟਰਨ ਦੇ ਉੱਤੇ ਨਨਕਾਣਾ ਸਾਹਿਬ ਦੇ ਲਈ ਵੀ ਕੋਈ ਇਸ ਤਰ੍ਹਾਂ ਦਾ ਲਾਂਘਾ ਰਸਤਾ ਜਿਹੜਾ ਹੈਗਾ ਅਖਤਿਆਰ ਕਰਿਆ ਜਾਏ, ਜਿਹਦੇ ਨਾਲ ਸੌਖਿਆਂ ਜਿਹੜਾ ਨਨਕਾਣਾ ਸਾਹਿਬ ਦੇ ਦਰਸ਼ਨ ਕੀਤੇ ਜਾ ਸਕਣ। ਕਿਉਂਕਿ ਉਹਨਾਂ ਦਾ ਕਹਿਣਾ ਹੈ ਜੇ ਆਪਾਂ ਟ੍ਰੇਨ ਦੀ ਥਾਂ ਬੱਸ ਰਾਹੀਂ ਜਾਂ ਕਾਰ ਰਾਹੀਂ ਉੱਥੇ ਜਾਂਦੇ ਹਾਂ ਤਾਂ ਦੋ ਢਾਈ ਘੰਟੇ 'ਚ ਆਰਾਮ ਨਾਲ ਨਨਕਾਣਾ ਸਾਹਿਬ ਦੇ ਦਰਸ਼ਨ ਕਰਕੇ ਵੀ ਸ਼ਾਮ ਨੂੰ ਵਾਪਸ ਮੁੜਿਆ ਜਾ ਸਕਦਾ, ਜਿੱਥੇ ਨਾ ਵੀ ਰਹਿਣਾ ਹੋਵੇ। ਪਰ ਇਸ ਦਾ ਪ੍ਰਬੰਧ ਤਾਂ ਹੀ ਹੋ ਸਕੇਗਾ ਜੇ ਸਾਡੇ ਦੋਨਾਂ ਮੁਲਕਾਂ ਦੀਆਂ ਸਰਕਾਰਾਂ, ਪਾਕਿਸਤਾਨ ਤੇ ਹਿੰਦੁਸਤਾਨ ਦੀ ਸਰਕਾਰਾਂ ਮਿਲ ਕੇ ਕੋਈ ਉਪਰਾਲਾ ਕਰਨਗੀਆਂ। ਇਹ ਵੀ ਉਹਨਾਂ ਨੇ ਕਿਹਾ ਕਿ ਜਿਹੜੀਆਂ ਵੀਜ਼ਾ ਸ਼ਰਤਾਂ ਹੈਗੀਆਂ ਉਹ ਇੰਨੀਆਂ ਸਖਤ ਨਹੀਂ ਹੋਣੀਆਂ ਚਾਹੀਦੀਆਂ, ਥੋੜ੍ਹੀ ਖੁੱਲ੍ਹ ਹੋਣੀ ਚਾਹੀਦੀ ਹੈ, ਵੀਜ਼ਾ ਫੀਸ ਵੀ ਵਧੇਰੇ ਨਹੀਂ ਹੋਣੀ ਚਾਹੀਦੀ। ਖੈਰ, ਇਹ ਅਗਲੀਆਂ ਗੱਲਾਂ। ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਇਹ ਹੈ ਕਿ ਕੀ ਦੋਨਾਂ ਸਰਕਾਰਾਂ 'ਚ ਸਹਿਮਤੀ ਬਣਦੀ ਹੈ ਕਰਤਾਰਪੁਰ ਸਾਹਿਬ ਦੇ ਪੈਟਰਨ ਦੇ ਉੱਤੇ ਨਨਕਾਣਾ ਸਾਹਿਬ ਦਾ ਲਾਂਘਾ ਵੀ ਭਾਰਤ ਦੇ ਲਈ ਖੁੱਲ੍ਹੇ? ਵੱਡਾ ਮਾਮਲਾ ਉਠਾਇਆ ਗਿਆ। ਰਾਘਵ ਚੱਢਾ ਨੇ ਪੰਜਾਬੀਆਂ ਲਈ, ਸਿੱਖ ਭਾਈਚਾਰੇ ਲਈ ਆਵਾਜ਼ ਉਠਾਈ ਹੈ। ਮੈਂ ਸਮਝਦਾ ਕਿ ਸ਼ਾਇਦ ਰਾਘਵ ਚੱਢਾ ਪਹਿਲੇ ਪਾਰਲੀਮੈਂਟ ਮੈਂਬਰ ਹੈ ਜਿਨ੍ਹਾਂ ਨੇ ਪਾਰਲੀਮੈਂਟ ਦੇ ਅੰਦਰ ਇਹ ਉਠਾਈ ਹੈ ਕਿ ਨਨਕਾਣਾ ਸਾਹਿਬ ਦਾ ਲਾਂਘਾ ਵੀ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਪੈਟਰਨ ਦੇ ਉੱਤੇ ਖੁੱਲ੍ਹਣਾ ਚਾਹੀਦਾ। ਉਹ ਕਹਿੰਦੇ ਸਾਡੇ ਵੱਡੇ ਵਡੇਰੇ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਦੇਸ਼ ਦੀ ਵੰਡ ਦੇ ਵੇਲੇ 'ਚ, ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਜਿਹੜੇ ਪੁਰਾਣੇ ਸਾਡੇ ਵੱਡੇ ਵਡੇਰੇ ਆ, ਸਾਡੇ ਜਿਨ੍ਹਾਂ ਨੇ ਪਿਛਲੇ ਸਮੇਂ 'ਚ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ, ਆਪਣੇ ਆਹੂਤੀਆਂ ਦਿੱਤੀਆਂ, ਉਹਨਾਂ ਦੇ ਜਨਮ ਸਥਾਨ ਤੇ ਉਹਨਾਂ ਥਾਵਾਂ ਤੇ ਜਾ ਕੇ ਅਸੀਂ ਨਤਮਸਤਕ ਹੋਈਏ, ਆਪਣੇ ਪਵਿੱਤਰ ਸਥਾਨ ਤੇ ਸਜਦਾ ਕਰ ਸਕੀਏ। ਦਿਲੀ ਇੱਛਾ ਹੈ। ਰਾਘਵ ਚੱਢਾ ਪਹਿਲਾ ਪਾਰਲੀਮੈਂਟ ਮੈਂਬਰ ਹੈ ਜਿਸ ਨੇ ਆਵਾਜ਼ ਉਠਾਈ ਹੈ ਕਿ ਨਨਕਾਣਾ ਸਾਹਿਬ ਲਈ ਲਾਂਘਾ ਖੁੱਲ੍ਹਣਾ ਚਾਹੀਦਾ ਤੇ ਦੋਨਾਂ ਸਰਕਾਰਾਂ ਨੂੰ, ਪਾਕਿਸਤਾਨ ਤੇ ਭਾਰਤ ਦੀ ਸਰਕਾਰ ਨੂੰ ਮਿਲ ਕੇ ਇਹਦਾ ਉਪਰਾਲਾ ਕਰਨਾ ਚਾਹੀਦਾ। ਜੀ।
ਜੀ, ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ, ਜਿਨ੍ਹਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬੇਅਦਬੀਆਂ ਦੇ ਮਸਲੇ ਤੇ Punjab ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਪ੍ਰਦੀਪ ਕਲੇਰ ਤੇ ਹਲੇ ਤੱਕ ਪ੍ਰੋਪਰ ਤਰੀਕੇ ਨਾਲ ਕੇਸ ਕਿਉਂ ਨਹੀਂ ਕੀਤਾ ਜਾ ਰਿਹਾ, ਉਸ ਨੂੰ ਬਣਦੀ ਸਜ਼ਾ ਕਿਉਂ ਨਹੀਂ ਦਿੱਤੀ ਜਾ ਰਹੀ? ਕੀ ਕਹਿਣਾ ਚਾਹੋਗੇ?
ਨਵਦੀਪ, ਬੜਾ ਵੱਡਾ ਇਸ਼ੂ ਹੈਗਾ। ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲਾ ਹੈਗਾ, ਸਿੱਧੇ ਤੌਰ ਤੇ ਗੱਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਜਾ ਕੇ ਜੁੜਦੀ ਹੈ। ਉਸ ਮੁੱਦੇ ਦੇ ਉੱਤੇ ਗੁਰਦੁਆਰਾ ਪ੍ਰਬੰਧਕ community ਦੇ ਜਿਹੜੇ ਪ੍ਰਧਾਨ ਹੈ ਹਰਜਿੰਦਰ ਧਾਮੀ, ਕਿਉਂਕਿ ਆਏ ਦਿਨ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਅਕਾਲੀ ਦਲ ਦੇ ਉੱਤੇ ਅਟੈਕ ਹੁੰਦੇ ਹੈ। ਇਹ ਕਿਹਾ ਜਾਂਦਾ ਹੈ ਕਿ ਸੁਖਬੀਰ ਬਾਦਲ ਜਿਹੜੇ ਹੈਗੇ ਅਕਾਲੀ ਦਲ ਦੇ ਪ੍ਰਧਾਨ ਹੈ। ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ Punjab 'ਚ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਔਰ ਸਰਕਾਰ ਨੇ ਕੋਈ ਇੰਤਜ਼ਾਮ ਜਿਹੜਾ ਹੈਗਾ ਨਾ ਤਾਂ ਦੋਸ਼ੀ ਕਟਹਿਰੇ 'ਚ ਖੜ੍ਹੇ ਕੀਤੇ ਤੇ ਨਾ ਹੀ ਬੇਅਦਬੀ ਨੂੰ ਰੋਕ ਸਕੇ।
ਹੂੰ ਹੂੰ
ਸੋ ਵੱਡਾ ਸਵਾਲ ਅਕਾਲੀ ਦਲ ਦੇ ਉੱਪਰ ਆਉਂਦਾ। ਤਾਂ ਹੁਣ ਆਪਾਂ ਜਦੋਂ ਗੱਲ ਕਰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਧਾਮੀ ਨੇ ਉਲਟਾ ਸਰਕਾਰ ਨੂੰ ਕਟਹਿਰੇ 'ਚ ਖੜ੍ਹਾ ਕੀਤਾ ਕਿ ਤੁਸੀਂ ਇਹ ਦੱਸੋ ਕਿ ਡੇਰਾ ਮੁਖੀ ਜੀ ਦੀ ਗੱਲ ਲਗਾਤਾਰ ਹੋ ਰਹੀ ਹੈ ਕਿ ਡੇਰਾ ਮੁਖੀ ਮੁੱਖ ਤੌਰ ਤੇ ਇਨਵੋਲਵ ਹੈ ਬੇਅਦਬੀਆਂ ਦੇ ਮਾਮਲੇ ਲੈ ਕੇ, ਤੁਸੀਂ ਉਹ ਤੋਂ ਪੁੱਛਗਿੱਛ ਲਈ, ਉਸ ਨੂੰ ਗ੍ਰਿਫਤਾਰ ਕਰਨ ਲਈ ਕੀ ਕੋਈ ਕਾਰਵਾਈ ਕੀਤੀ?
ਹੂੰ ਹੂੰ ਹੂੰ
ਘੱਟੋ ਘੱਟ ਦੋ ਢਾਈ ਸਾਲ ਦਾ ਸਮਾਂ ਨਿਕਲ ਗਿਆ, ਤੁਸੀਂ ਰਿਕਾਰਡ ਤੇ ਦੱਸੋ ਤਾਂ ਸਹੀ ਕਿ ਡੇਰਾ ਮੁਖੀ ਨੂੰ ਕਾਬੂ ਕਰਨ ਲਈ ਜਾਂ ਉਹ ਤੋਂ ਪੁੱਛਗਿੱਛ ਕਰਨ ਲਈ ਤੁਸੀਂ ਕੀ ਉਪਰਾਲਾ ਕੀਤਾ, ਕੀ ਕਾਨੂੰਨੀ ਕੋਈ ਚਾਰਾਜੋਈ ਕੀਤੀ ਔਰ ਉਹਦੇ 'ਚ ਕੌਣ ਅੜਿੱਕਾ ਹੈ, ਸੈਂਟਰ ਅੜਿੱਕਾ ਹੈ, Punjab ਅੜਿੱਕਾ ਹੈ, ਹਰਿਆਣਾ ਅੜਿੱਕਾ, ਪਤਾ ਤਾਂ ਲੱਗਣਾ ਚਾਹੀਦਾ।
ਹੂੰ ਹੂੰ
ਦੂਜੀ ਗੱਲ, ਪ੍ਰਦੀਪ ਕਲੇਰ ਦਾ ਮਾਮਲਾ ਉਹ ਤਾਂ ਹੈ ਹੀ ਹੈ।
ਜੀ।
ਉਹ ਦੇਖੋ ਵੱਡੇ ਤੌਰ ਤੇ ਜਿਹੜੇ ਮੁੱਖ ਜਿਹੜੇ ਜਿਹੜੇ ਸਾਜ਼ਿਸ਼ ਕਰਤਾ ਰਹੇ ਆ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਚ ਉਹਨਾਂ ਦਾ ਇੱਕ ਨਾਂ ਹੈ, ਨਾਮਜ਼ਦ ਹੈ, ਉਹ ਜੇਲ੍ਹ ਤੋਂ ਬਾਹਰ ਆਇਆ ਹੋਇਆ ਵਿਅਕਤੀ ਹੈ। ਇਹ ਕਿਹਾ ਜਾ ਰਿਹਾ ਕਿ ਜੇਲ੍ਹ 'ਚੋਂ ਬਾਹਰ ਆਏ ਵਿਅਕਤੀ ਨੂੰ, ਸਾਡਾ ਮੀਡੀਆ ਦੇ ਉੱਤੇ ਵੀ ਸਵਾਲ ਉੱਠਦੇ ਕਿ ਕਿਉਂ ਹੀਰੋ ਬਣਾਇਆ ਜਾ ਰਿਹਾ ਹੈ, ਉਹਦਾ ਤਾਂ ਨਾਮ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਜ਼ਿਕਰ ਆਉਂਦਾ ਔਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ। SGPC ਦੇ ਪ੍ਰਧਾਨ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਉਸ ਨੂੰ ਜ਼ਮਾਨਤ ਮਿਲੀ ਹੈ, ਜਿਸ ਤਰੀਕੇ ਨਾਲ ਬਾਹਰ ਖੁੱਲ੍ਹਾ ਘੁੰਮ ਰਿਹਾ, ਇਹ ਸਾਰੇ ਮਾਮਲੇ ਜਿਹੜਾ ਹੈਗਾ ਸਰਕਾਰ ਦੇ ਉੱਤੇ ਸਵਾਲ ਖੜ੍ਹੇ ਕਰਦੇ। ਇਸ ਮਾਮਲੇ ਤੋਂ ਕਹਿੰਦੇ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇਗਾ ਇਹਨਾਂ ਮੁੱਦਿਆਂ ਦੇ ਉੱਤੇ ਲੈ ਕੇ ਕਿ ਡੇਰਾ ਮੁਖੀ ਦੀ ਗੱਲ ਕਰਦੇ ਆ ਪ੍ਰਦੀਪ ਕਲੇਰ ਦੇ ਮੁੱਦੇ ਤੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਗੱਲ ਕਰਾਂਗੇ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ, ਜਿਨ੍ਹਾਂ ਦੀਆਂ ਇੰਟਰਵਿਊਜ਼ ਵਾਇਰਲ ਹੋਈਆਂ ਤੇ ਉਸ ਤੋਂ ਬਾਅਦ ਮਸਲਾ ਚੱਕਿਆ ਗਿਆ ਕਿ ਆਖਿਰਕਾਰ ਕਿੱਥੋਂ ਇਹ ਇੰਟਰਵਿਊਜ਼ ਹੋਈਆਂ ਸੀਗੀਆਂ।
ਜੀ
ਮਾਨਯੋਗ Punjab and Haryana high court ਨੇ ਇਸ ਮਸਲੇ ਦੇ ਵਿੱਚ ਸਿੱਟ ਕਾਇਮ ਕਰਵਾਈ ਸੀਗੀ, ਤਾਂ ਉਹਨਾਂ ਨੇ ਸਿੱਟ ਨੇ ਹੁਣ ਆਪਣੀ ਰਿਪੋਰਟ ਜਿਹੜੀ ਹੈ ਉਹ ਉੱਥੇ ਪੇਸ਼ ਕੀਤੀ ਹੈ, ਜਿਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਹਿਲੀ ਇੰਟਰਵਿਊ ਖਰੜ ਦੇ ਵਿੱਚ ਹੋਈ ਸੀ ਤੇ ਦੂਜੀ ਇੰਟਰਵਿਊ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਹੋਈ ਸੀ। ਕੀ ਕਹਿਣਾ ਚਾਹੋਗੇ?
ਨਦੀਪ, ਬਹੁਤ ਸੈਂਸਿਟਿਵ ਇਸ਼ੂ ਹੈ, ਪਿਛਲੇ ਕਾਫੀ ਸਮੇਂ ਤੋਂ ਇਸ ਮੁੱਦੇ ਦੇ ਉੱਤੇ ਵਾਦ ਵਿਵਾਦ ਛਿੜਿਆ ਹੋਇਆ ਕਿ ਇੰਟਰਵਿਊ ਹੋਈ ਕਿੱਥੇ ਹੋਈ। Punjab ਸਰਕਾਰ ਲਗਾਤਾਰ ਡਿਨਾਈ ਕਰਦੀ ਰਹੀ ਹੈ ਕਿ ਨਹੀਂ, ਸਾਡੀ ਧਰਤੀ ਤੇ ਸਾਡੀ ਜੇਲ੍ਹ ਤੇ ਇੰਟਰਵਿਊ ਹੋਈਆਂ ਹੀ ਨਹੀਂ ਹੈਗੀਆਂ।
ਹੂੰ
ਪਰ ਹੁਣ ਜਿਹੜੀ ਇੱਕ ਉਸ ਮਾਮਲੇ 'ਚ ਜਾਂਚ ਲਈ ਸਿੱਟ ਬਣੀ ਸੀ, ਸਿੱਟ ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਅਦਾਲਤ ਦੇ ਅੰਦਰ, ਉਹਦੇ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਜਿੱਦਾਂ ਤੁਸੀਂ ਜ਼ਿਕਰ ਕੀਤਾ, ਪਹਿਲੀ ਜਿਹੜੀ ਇੰਟਰਵਿਊ ਹੋਈ ਹੈ ਉਹ ਖਰੜ ਦੇ ਵਿੱਚ ਹੋਈ ਹੈ। ਖਰੜ ਦੇ ਵਿੱਚ ਵੀ ਜਿਹੜਾ ਕਿ ਪੁਲਿਸ ਦੀ ਮਦਦ ਦੇ ਬਗੈਰ ਤਾਂ ਕਿਹਨੇ ਮਦਦ ਕੀਤੀ ਕਿਹਨੇ ਨਹੀਂ ਕੀਤੀ, ਇਹ ਜਾਂਚ ਦਾ ਵਿਸ਼ਾ ਹੈ।
ਹੂੰ
ਪਰ ਇਹਦੇ ਨਾਲ ਹੀ ਜਿਹੜਾ ਹੈਗਾ ਸਰਕਾਰ ਕਟਹਿਰੇ 'ਚ ਆ ਗਈ ਹੈ। ਜਿਹੜੀਆਂ ਵਿਰੋਧੀ ਧਿਰਾਂ, ਚਾਹੇ ਕਾਂਗਰਸ ਹੈ, ਭਾਰਤੀ ਜਨਤਾ ਪਾਰਟੀ ਹੈ, ਅਕਾਲੀ ਦਲ ਹੈ, ਲਗਾਤਾਰ ਇਸ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਰਿਹਾ ਕਿ ਹੁਣ ਸਪਸ਼ਟੀਕਰਨ ਦਿਓ।
ਜੀ
ਜਿਹੜੀ ਰਾਜਸਥਾਨ 'ਚ ਹੋਈ ਉਹ ਤਾਂ ਰਾਜਸਥਾਨ ਵਾਲੇ ਦੱਸਣਗੇ ਨਾ ਕਿ ਕਿਵੇਂ ਹੋਈ ਕਿਵੇਂ ਨਹੀਂ ਹੋਈ।
ਜੀ
ਜਿਹੜੀ ਖਰੜ 'ਚ ਇੰਟਰਵਿਊ ਹੋਈ ਹੈ ਉਹ ਕਹਿੰਦੇ ਤੁਹਾਡੀ ਜਿਹੜੀ ਹਿਰਾਸਤ 'ਚ ਸੀਗਾ, ਤੁਹਾਡੀ ਨਜ਼ਰਬੰਦੀ ਸੀ ਲਾਰੈਂਸ ਬਿਸ਼ਨੋਈ, ਤਾਂ ਫਿਰ ਜੇ ਸੀਆਈਏ ਸਟਾਫ 'ਚ ਹੋਈ, ਜਿੱਥੇ ਵੀ ਇੰਟਰਵਿਊ ਹੋਈ ਉਹਦੀ ਖਰੜ ਦੇ ਅੰਦਰ ਹੋਈ ਹੈ, ਤਾਂ ਉਹਦੇ ਬਾਰੇ ਵੇਰਵੇ ਦੱਸੇ ਜਾਣ ਕਿ ਕੀ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਨਹੀਂ ਇੰਟਰਵਿਊ ਲਈ, ਕਿਉਂਕਿ ਹੁਣ ਤੱਕ ਸਰਕਾਰ ਲਗਾਤਾਰ ਡਿਨਾਈ ਕਰਦੀ ਰਹੀ ਹੈ।
ਹੂੰ ਹੂੰ
ਸਰਕਾਰ ਦਾ ਪੱਖ ਸਾਹਮਣੇ ਆਉਣਾ ਬਹੁਤ ਲਾਜ਼ਮੀ ਹੈ। ਕੀ ਸਰਕਾਰ ਹੁਣ ਵੀ ਡਿਨਾਈ ਕਰੇਗੀ ਜਾਂ ਐਕਸੈਪਟ ਕਰੇਗੀ, ਇਹ ਮਾਮਲਾ, ਇਹ ਜਾਣਕਾਰੀ ਤਾਂ ਸਰਕਾਰ ਵੱਲੋਂ ਹੀ ਦਿੱਤੀ ਜਾਣੀ ਹੈ। ਪਰ ਇਹ ਜ਼ਰੂਰ ਹੈ ਕਿ ਜਿਉਂ ਹੀ ਇਹ ਰਿਪੋਰਟ ਸਾਹਮਣੇ ਆਈ ਹੈ, ਵਿਰੋਧੀ ਧਿਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰ ਲਿਆ, ਕਟਹਿਰੇ 'ਚ ਖੜਾ ਕੀਤਾ ਕਿ ਐਡਾ ਵੱਡਾ ਗੈਂਗਸਟਰ ਜਿਹਦੇ ਤੇ ਕਈ ਤਰ੍ਹਾਂ ਦੇ ਸਵਾਲ, ਕਈ ਤਰ੍ਹਾਂ ਦੇ ਮੁਕੱਦਮੇ, ਕੇਸ ਚੱਲ ਰਹੇ ਆ, ਉਹ ਤੁਹਾਡੀ ਖਰੜ ਦੀ ਧਰਤੀ ਤੇ ਉਹਦੇ ਇੰਟਰਵਿਊ ਹੋ ਗਈ ਹੋਵੇ ਔਰ ਤੁਸੀਂ ਡਿਨਾਈ ਕਰਦੇ ਰਹੇ ਹੋ।
ਹੂੰ
ਕਹਿੰਦੇ ਹੁਣ ਜਵਾਬ ਤਾਂ ਦਿਓ ਕਿ ਸੱਚ ਕੀ ਹੈ।
ਹੂੰ ਹੂੰ ਜੀ ਬਿਲਕੁਲ।
ਜੀ
ਤੇ ਇਸ ਦੇ ਨਾਲ ਹੀ ਜਾਂਦੇ ਜਾਂਦੇ ਆਪਾਂ ਗੱਲ ਕਰਾਂਗੇ ਅਕਾਲੀ ਆਗੂ ਬਿਕਰਮ ਮਜੀਠੀਆ ਦੀ, ਕਿ ਉਹਨਾਂ ਦੀ ਵੀ ਅੱਜ ਪੇਸ਼ੀ ਹੈ, ਕੀ ਲੱਗਦਾ ਕਿ ਖਾਸ ਰਹਿ ਸਕਦਾ ਹੈ?
ਬਿਕਰਮ ਮਜੀਠੀਆ ਦੇਖੋ ਅਕਾਲੀ ਦਲ ਦੇ ਕੱਦਾਵਰ ਵੱਡੇ ਆਗੂ ਆ, ਪਿਛਲੇ ਲੰਬੇ ਸਮੇਂ ਤੋਂ ਹਾਕਮ ਧਿਰ ਲਗਾਤਾਰ ਆ ਰਹੀ ਹੈ ਕਿ ਡਰੱਗ ਮਾਮਲਿਆਂ 'ਚ ਬਿਕਰਮ ਮਜੀਠੀਆ ਦੇ ਕਈ ਕੇਸ ਹੈ, ਕਈ ਸੰਜੀਦਾ ਦੋਸ਼ ਹੈ ਉਹਨਾਂ ਦੇ ਉੱਪਰ, ਜਦੋਂ ਕਿ ਬਿਕਰਮ ਮਜੀਠੀਆ ਲਗਾਤਾਰ ਇਹ ਗੱਲ ਕਹਿ ਰਿਹਾ, ਡਿਨਾਈ ਕਰ ਰਿਹਾ ਕਿ ਰਾਜਸੀ ਤੌਰ ਤੇ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਇੱਕ ਦਿਨ ਪਹਿਲਾਂ ਜਦੋਂ ਆਪਾਂ ਗੱਲ ਕਰ ਰਹੇ ਸੀ ਤਾਂ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਕੋਰ ਕਮੇਟੀ ਦੀ ਮੀਟਿੰਗ 'ਚ ਵੀ ਸਮੁੱਚੀ ਅਕਾਲੀ ਲੀਡਰਸ਼ਿਪ ਨੇ ਕਿਹਾ ਕਿ ਜੇ ਬਦਲੇਖੋਰੀ ਦੀ ਭਾਵਨਾ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਮਜੀਠੀਆ ਦੇ ਖਿਲਾਫ, ਪੂਰਾ ਅਕਾਲੀ ਦਲ, ਅਕਾਲੀ ਲੀਡਰਸ਼ਿਪ ਡਟ ਕੇ ਬਿਕਰਮ ਮਜੀਠੀਆ ਦੇ ਨਾਲ ਖੜੀ ਹੈ।
ਹੂੰ
ਪਿਛਲੀਆਂ ਕਈ ਜਿਹੜੀਆਂ ਪੇਸ਼ੀਆਂ ਸੀ ਉਹਨਾਂ ਨੇ ਡਿਨਾਈ ਕੀਤਾ, ਆਏ ਨਹੀਂ ਬਿਕਰਮ ਮਜੀਠੀਆ, ਕੋਈ ਨਾ ਕੋਈ ਵਜ੍ਹਾ ਕਹਿੰਦੇ ਰਹੇ ਕਿ ਮੈਂ ਨਹੀਂ ਆ ਸਕਦਾ। ਪਰ ਅੱਜ ਪਟਿਆਲਾ ਦੀ ਅਦਾਲਤ 'ਚ ਸਿੱਟ ਅੱਗੇ ਪੇਸ਼ ਹੋਏ ਹੈ, ਕੀ ਕਿਹਾ ਕੀ ਨਹੀਂ ਕਿਹਾ ਇਹ ਤਾਂ ਸਿੱਟ ਤੇ ਉਹਨਾਂ ਦੀ ਕਾਰਵਾਈ ਦਾ ਮਾਮਲਾ ਹੈਗਾ, ਸਾਹਮਣੇ ਆਏਗਾ ਬਾਹਰ ਆ ਕੇ ਜਦੋਂ ਮੀਡੀਆ ਨਾਲ ਗੱਲ ਕਰਦੇ ਆ। ਪਰ ਇਹ ਜ਼ਰੂਰ ਹੈ ਕਿ ਅੱਜ ਉਹਨਾਂ ਨੇ ਆਪਣੇ ਆਪ ਨੂੰ ਸਿੱਟ ਅੱਗੇ ਪੇਸ਼ ਕੀਤਾ, ਜੋ ਵੀ ਸਵਾਲ ਜਵਾਬ ਹੋਣਗੇ ਮੋਟੇ ਤੌਰ ਤੇ ਜਾਣ ਤੋਂ ਪਹਿਲਾਂ ਵੀ ਤੇ ਪਿਛਲੇ ਸਮੇਂ 'ਚ ਵੀ ਬਿਕਰਮ ਮਜੀਠੀਆ ਲਗਾਤਾਰ ਇਹ ਕਹਿੰਦੇ ਰਹੇ ਹੈ ਕਿ ਰਾਜਸੀ ਬਦਲੇ ਦੀ ਭਾਵਨਾ ਨਾਲ ਮੇਰੇ ਤੇ ਕੇਸ ਪਾਇਆ ਜਾ ਰਿਹਾ, ਮੇਰਾ ਡਰੱਗ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਜਿੰਨੇ ਵੀ ਤੁਹਾਡੇ ਕਮੈਂਟ ਦੇ ਜ਼ਰੀਏ ਸਵਾਲ ਆਏ ਹੁੰਦੇ ਨੇ ਉਹਨਾਂ ਦੇ ਜਵਾਬ ਸਮਾਂ ਰਹਿੰਦਿਆਂ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।